ਪੰਜਾਬ ਨੂੰ ਨਸ਼ਾ ਮੁਕਤ ਰੰਗਲਾ ਪੰਜਾਬ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ। ਇਸ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ ਤੇ ਐਸਪੀ ਸਰਬਜੀਤ ਰਾਏ ਇਨਵੈਸਟੀਗੇਸ਼ਨ ਜੀ ਦੇ ਅਗਵਾਈ ਹੇਠ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ 'ਚ ਥਾਣਾ ਲੋਹੀਆਂ, ਮਹਿਤਪੁਰ ਅਤੇ ਮੋੜਾ ਥਾਣਾ ਸ਼ਾਹਕੋਟ ਦੇ ਏਰੀਆ ਵਿੱਚ ਅੱਜ ਸਮੂਹ ਫੋਰਸ ਮੁੱਖ ਅਫਸਰ ਦੇ ਨਾਲ ਲੈ ਕੇ ਕਾਸੋ ਆਪਰੇਸ਼ਨ ਜਿਹੜਾ ਐਕਸਾਈਜ਼ ਨਜਾਇਜ਼ ਸ਼ਰਾਬ ਦੇ ਅਗੇਂਸਟ ਕੀਤਾ ਗਿਆ, ਜਿਸ ਤੇ ਸਬ ਡਿਵੀਜ਼ਨ 'ਚ ਕੁੱਲ 9 ਮੁਕੱਦਮੇ ਜਿਹੜੇ ਆ ਨਜਾਇਜ਼ ਸ਼ਰਾਬ ਦੇ ਦਰਜ ਕੀਤੇ ਗਏ ਔਰ ਜਿਸ ਵਿੱਚ ਪੰਜ ਚਾਲੂ ਭੱਠੀਆਂ, 2600 ਲੀਟਰ ਲਾਹਨ, 6,09,250 ਮਿਲੀਲੀਟਰ ਸ਼ਰਾਬ ਨਜਾਇਜ਼ ਜਿਹੜੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਰੋਜ਼ਾਨਾ ਜਿਹੜੀਆਂ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਬੰਦ ਕਰਾਇਆ ਜਾ ਰਿਹਾ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਕਰਾਈਆਂ ਜਾ ਰਹੀਆਂ ਹਨ। Thank you.